ਅੱਜ ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਚੰਗਰ ਇਲਾਕਾ, ਜੋ ਕੀਰਤਪੁਰ ਸਾਹਿਬ ਸਰਕਲ ਦੇ ਉੱਪਰਲੇ ਪਿੰਡ ਹੈ, ਕਾਰ ਸੇਵਾ ਸ਼ਹੀਦ ਬਾਬਾ ਦੀਪ ਸਿੰਘ ਜੀ ਪਿੰਡ ਬਰੂਵਾਲ ਦੇ ਪ੍ਰਬੰਧਾਂ ਨਾਲ ਤੇ ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕੇ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਵਿਸ਼ਾਲ ਨਗਰ ਕੀਰਤਨ ਲਿਆਂਦਾ ਗਿਆ, ਜਿਵੇਂ ਕਿ ਪਿੰਡ ਮੋੜੇ ਤੋਂ ਚੰਗਰ ਤੇ ਆਰੰਭ ਕੀਤਾ ਗਿਆ, ਦੇਹਣੀ, ਮੱਸੇਵਾਲ, ਦਬੂੜ, ਦੋਲਵਾਲ, ਬਰੂਵਾਲ, ਕੀਰਤਪੁਰ ਸਾਹਿਬ, ਭਵਾਨੀਗੜ੍ਹ ਸਾਹਿਬ ਦੁਪਹਿਰ ਦਾ ਜਿਹੜਾ ਹੈ ਇਹਦਾ ਉੱਥੇ ਪੜਾਅ ਲੱਗਿਆ, ਉੱਥੇ ਜਲ ਪਾਣੀ ਛਕ ਕੇ ਤੇ ਹੁਣ ਜਿਹੜਾ ਇਹ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਜਿਹੜਾ ਕਿ ਸ਼ਹੀਦੀ ਬਾਗ ਔਰ ਕਿਲ੍ਹਾ ਆਨੰਦਗੜ੍ਹ ਦੇ ਕੋਲ ਪਹੁੰਚ ਚੁੱਕਿਆ। ਆਪ ਜੀ ਮੀਡੀਆ ਰਾਹੀਂ ਵੀ ਦੇਖ ਸਕਦੇ, ਦਿਖਾ ਵੀ ਸਕਦੇ, ਬੜੀ ਵੱਡੀ ਗਿਣਤੀ ਵਿੱਚ ਟਰੈਕਟਰ, ਟਰਾਲੀਆਂ, ਕਾਰਾਂ ਲੈ ਕੇ ਉਤਸ਼ਾਹ ਦੇ ਨਾਲ। ਸੋ ਦਾਸਾਂ ਨੇ ਬੇਨਤੀ ਕੀਤੀ, ਮੈਂ ਡਾਕਟਰ ਖੁਸ਼ਹਾਲ ਸਿੰਘ, ਪ੍ਰਧਾਨ ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕਾ, ਮੁੱਖ ਸੇਵਾਦਾਰ ਕਾਰ ਸੇਵਾ ਸ਼ਹੀਦ ਬਾਬਾ ਦੀਪ ਸਿੰਘ ਜੀ ਬਰੂਵਾਲ। ਸੋ ਬੇਨਤੀ ਕੀਤੀ ਸੰਗਤਾਂ ਨੂੰ, ਪਿਆਰਿਓ, ਬਹੁਤ ਜਿੰਨੀ ਅਸੀਂ ਮਿਹਨਤ ਕੀਤੀ, ਉਹਨੂੰ ਚਾਰ ਗੁਣਾ ਫਲ ਗੁਰੂ ਸਾਹਿਬ ਨੇ ਤਾਂ ਦੇਣਾ, ਸੰਗਤਾਂ ਨੇ ਵੀ ਦਿੱਤਾ। ਸੋ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ, ਜਿਹੜੇ ਆਪਣੇ ਕੰਮਕਾਰ ਛੱਡ ਕੇ ਅੱਜ ਗੁਰੂ ਤੇਗ ਬਹਾਦਰ ਜੀ ਦੇ ਗੁਰਪੁਰਬ ਨੂੰ ਸਮਰਪਿਤ ਆਪਣੀਆਂ ਟਰਾਲੀਆਂ ਵਿੱਚ ਆਪਣੇ ਨਗਰ ਦੀਆਂ ਸੰਗਤਾਂ, ਭੈਣਾਂ, ਬੀਬੀਆਂ ਸ਼ਬਦ ਗਾਇਨ ਕਰਦੀਆਂ ਜਿਹੜੀਆਂ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਆਪ ਜੀ ਬਹੁਤ ਲੰਬੀ ਲਾਈਨ ਹੈ ਕਾਰਾਂ ਦੀ, ਗੱਡੀਆਂ ਦੀ, ਟਰੈਕਟਰਾਂ ਦੀ। ਸੋ ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਦੇ ਹੇਠ ਨਗਰ ਕੀਰਤਨ ਚੱਲ ਰਿਹਾ। ਸੋ ਗੁਰੂ ਕਿਰਪਾ ਨਾਲ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਇਹ ਮਾਣ ਪ੍ਰਾਪਤ ਹੋਇਆ। ਬਾਕੀਆਂ ਨੂੰ ਬੇਨਤੀ ਕਰਦੇ ਭਾਈ ਆਓ ਅਨੰਦਪੁਰ ਸਾਹਿਬ, 21 ਤਰੀਕ ਤੋਂ ਲੈ ਕੇ 29 ਤਰੀਕ ਤੱਕ ਇੱਥੇ ਵਿਸ਼ਾਲ ਸਮਾਗਮ ਚੱਲਣੇ, 350 ਸ਼ਤਾਬਦੀ। ਜੇ ਗੁਰੂ ਤੇਗ ਬਹਾਦਰ ਨੇ ਸ਼ਹੀਦੀ ਪਾਈ ਤਾਂ ਅੱਜ ਗੁਰਦੁਆਰਿਆਂ ਦੇ ਵਿੱਚ ਸਪੀਕਰ ਵੱਜਦੇ, ਤਾਂ ਗੁਰਦੁਆਰਿਆਂ ਵਿੱਚ ਰੌਣਕਾਂ ਲੱਗੀਆਂ, ਮੰਦਿਰਾਂ ਵਿੱਚ ਟੱਲ ਵੱਜਦੇ। ਸੋ ਇਸੇ ਕਰਕੇ ਵੱਜ ਰਹੇ ਜੇ ਗੁਰੂ ਤੇਗ
ਬਾਬਾ ਜੀ, ਕਿੱਥੋਂ ਆਇਆ ਨਗਰ ਕੀਰਤਨ?
ਨਗਰ ਕੀਰਤਨ ਜੀ, ਚੰਗਰ ਇਲਾਕਾ, ਪਿੰਡ ਮੱਸੇਵਾਲ, ਬਰੂਵਾਲ ਦੀਆਂ ਸਾਰੀਆਂ ਸੰਗਤਾਂ, ਮਝੇੜ, ਚੀਕਣਾ, ਹਿਮਾਚਲ ਦੀਆਂ ਸੰਗਤਾਂ, ਸਾਰੀਆਂ ਸੰਗਤਾਂ ਰਲ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦੀਆਂ ਹੋਈਆਂ ਸੰਗਤਾਂ ਸਵੇਰ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਪਿੰਡ ਮੋੜਾ ਤੋਂ ਚੱਲ ਕੇ ਪਿੰਡ ਮੱਸੇਵਾਲ, ਦੇਹਣੀ, ਬਰੂਵਾਲ, ਦਭੂੜ, ਕੀਰਤਪੁਰ ਸਾਹਿਬ, ਭਵਾਨਗੜ੍ਹ ਸਾਹਿਬ ਲੰਗਰ ਛਕ ਕੇ ਪੜਾਅ ਅਗਲਾ ਸ਼ੁਰੂ ਕੀਤਾ ਕੀਰਤਪੁਰ ਸਾਹਿਬ ਤੋਂ। ਤੇ ਹੁਣ ਅਸੀਂ ਅਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ 'ਚ ਪਹੁੰਚ ਚੁੱਕੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿੱਥੋਂ ਤੱਕ ਜਾਣਾ ਬਾਬਾ ਜੀ?
ਤੇ ਬਾਬਾ ਜੀ ਜਾਊਗਾ ਜੀ ਸ਼ੀਸ਼ਗੰਜ ਸਾਹਿਬ ਜੀ।
ਠੀਕ ਹੈ ਜੀ, ਠੀਕ ਹੈ।
ਅੱਜ ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਚੰਗਰ ਇਲਾਕਾ, ਜੋ ਕੀਰਤਪੁਰ ਸਾਹਿਬ ਸਰਕਲ ਦੇ ਉੱਪਰਲੇ ਪਿੰਡ ਆ, ਕਾਰ ਸੇਵਾ ਸ਼ਹੀਦ ਬਾਬਾ ਦੀਪ ਸਿੰਘ ਜੀ ਪਿੰਡ ਬਰੂਵਾਲ ਦੇ ਪ੍ਰਬੰਧਾਂ ਨਾਲ ਤੇ ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕੇ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਵਿਸ਼ਾਲ ਨਗਰ ਕੀਰਤਨ ਲਿਆਂਦਾ ਗਿਆ। ਜਿਵੇਂ ਕਿ ਪਿੰਡ ਮੋੜੇ ਤੋਂ ਚੰਗਰ ਤੇ ਆਰੰਭ ਕੀਤਾ ਗਿਆ, ਦੇਹਣੀ, ਮੱਸੇਵਾਲ, ਦਭੂੜ, ਦੋਲਵਾਲ, ਬਰੂਵਾਲ, ਕੀਰਤਪੁਰ ਸਾਹਿਬ, ਭਵਾਨਗੜ੍ਹ ਸਾਹਿਬ ਦੁਪਹਿਰ ਦਾ ਜਿਹੜਾ ਹੈ ਇਹਦਾ ਉੱਥੇ ਪੜਾਅ ਲੱਗਿਆ, ਉੱਥੇ ਜਲ ਪਾਣੀ ਛਕ ਕੇ ਤੇ ਹੁਣ ਜਿਹੜਾ ਇਹ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਜਿਹੜਾ ਕਿ ਸ਼ਹੀਦੀ ਬਾਗ ਔਰ ਕਿਲ੍ਹਾ ਆਨੰਦਗੜ੍ਹ ਦੇ ਕੋਲ ਪਹੁੰਚ ਚੁੱਕਿਆ। ਆਪ ਜੀ ਮੀਡੀਆ ਰਾਹੀਂ ਵੀ ਦੇਖ ਸਕਦੇ, ਦਿਖਾ ਵੀ ਸਕਦੇ, ਬੜੀ ਵੱਡੀ ਗਿਣਤੀ ਵਿੱਚ ਟਰੈਕਟਰ, ਟਰਾਲੀਆਂ, ਕਾਰਾਂ ਲੈ ਕੇ ਉਤਸ਼ਾਹ ਦੇ ਨਾਲ। ਸੋ ਦਾਸਾਂ ਨੇ ਬੇਨਤੀ ਕੀਤੀ, ਮੈਂ ਡਾਕਟਰ ਖੁਸ਼ਹਾਲ ਸਿੰਘ, ਪ੍ਰਧਾਨ ਧਰਮ ਪ੍ਰਚਾਰ ਕਮੇਟੀ, ਸਮੂਹ ਚੰਗਰ ਇਲਾਕਾ, ਮੁੱਖ ਸੇਵਾਦਾਰ ਕਾਰ ਸੇਵਾ ਸ਼ਹੀਦ ਬਾਬਾ ਦੀਪ ਸਿੰਘ ਜੀ ਬਰੂਵਾਲ। ਸੋ ਬੇਨਤੀ ਕੀਤੀ ਸੰਗਤਾਂ ਨੂੰ, ਪਿਆਰਿਓ, ਬਹੁਤ ਜਿੰਨੀ ਅਸੀਂ ਮਿਹਨਤ ਕੀਤੀ, ਉਹਨੂੰ ਚਾਰ ਗੁਣਾ ਫਲ ਗੁਰੂ ਸਾਹਿਬ ਨੇ ਤਾਂ ਦੇਣਾ, ਸੰਗਤਾਂ ਨੇ ਵੀ ਦਿੱਤਾ। ਸੋ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਦੇ ਜਿਹੜੇ ਆਪਣੇ ਕੰਮਕਾਰ ਛੱਡ ਕੇ ਅੱਜ ਗੁਰੂ ਤੇਗ ਬਹਾਦਰ ਜੀ ਦੇ ਗੁਰਪੁਰਬ ਨੂੰ ਸਮਰਪਿਤ ਆਪਣੀਆਂ ਟਰਾਲੀਆਂ ਵਿੱਚ ਆਪਣੇ ਨਗਰ ਦੀਆਂ ਸੰਗਤਾਂ, ਭੈਣਾਂ, ਬੀਬੀਆਂ ਸ਼ਬਦ ਗਾਇਨ ਕਰਦੀਆਂ ਜਿਹੜੀਆਂ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਆਪ ਜੀ ਬਹੁਤ ਲੰਬੀ ਲਾਈਨ ਹੈ ਕਾਰਾਂ ਦੀ, ਗੱਡੀਆਂ ਦੀ, ਟਰੈਕਟਰਾਂ ਦੀ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਦੇ ਹੇਠ ਨਗਰ ਕੀਰਤਨ ਚੱਲ ਰਿਹਾ। ਸੋ ਗੁਰੂ ਕਿਰਪਾ ਨਾਲ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਇਹ ਮਾਣ ਪ੍ਰਾਪਤ ਹੋਇਆ। ਬਾਕੀਆਂ ਨੂੰ ਬੇਨਤੀ ਕਰਦੇ ਭਾਈ ਆਓ ਅਨੰਦਪੁਰ ਸਾਹਿਬ, 21 ਤਰੀਕ ਤੋਂ ਲੈ ਕੇ 29 ਤਰੀਕ ਤੱਕ ਇੱਥੇ ਵਿਸ਼ਾਲ ਸਮਾਗਮ ਚੱਲਣੇ, 350 ਸ਼ਤਾਬਦੀ। ਜੇ ਗੁਰੂ ਤੇਗ ਬਹਾਦਰ ਨੇ ਸ਼ਹੀਦੀ ਪਾਈ ਤਾਂ ਅੱਜ ਗੁਰਦੁਆਰਿਆਂ ਦੇ ਵਿੱਚ ਸਪੀਕਰ ਵੱਜਦੇ, ਤਾਂ ਗੁਰਦੁਆਰਿਆਂ ਵਿੱਚ ਰੌਣਕਾਂ ਲੱਗੀਆਂ, ਮੰਦਿਰਾਂ ਵਿੱਚ ਟੱਲ ਵੱਜਦੇ। ਸੋ ਇਸੇ ਕਰਕੇ ਵੱਜ ਰਹੇ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਖੂਨ ਦੀ ਬਲੀ ਦੇ ਕੇ ਇਸ ਹਿੰਦ ਦੀ ਦੁਨੀਆ ਨੂੰ ਬਚਾਇਆ, ਹਿੰਦੂ ਧਰਮ ਦੀ ਰੱਖਿਆ ਕੀਤੀ। ਇਹ ਬੇਨਤੀ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।